ਐ ਦੇਖ ਲੈ ਵੀ ਚੋਰਾਂ ਨੇ ਇਹ ਵੀ ਜਾਈ ਕਰਨੀ ਆ ਤੇ ਸਟਾਰਟ ਕਰਕੇ ਅਸੀਂ ਦੇਖਣੇ ਨੇ ਕਿ ਮੋਟਰ ਕਿੱਥੇ ਗਈ।
ਜਿਹੜੀ ਇੱਧਰ।
ਚਲੋ ਚਲੋ ਭਾਈ, ਅੱਜ ਬੰਦਾ ਰੋਟੀ
ਚੱਲ ਹੁਣ ਪਿੱਛੇ ਜਾਓ, ਪਿੱਛੇ ਚੱਲੋ ਹੁਣ ਸਾਰੇ।
ਆਜੋ ਆਜੋ।
ਰੁਕ ਜਾ ਇੱਕ ਮਿੰਟ ਜੀ।
ਪਿੱਛੇ ਉਹਨੇ ਮਾੜਾ ਬਾਈ, ਮੂਹਰੇ ਨਹੀਂ
ਉਧਰੋਂ ਨਾਲ ਲੱਗੀ ਆ ਲੱਗ।
ਚੱਲ ਬਿੱਟੂ, ਜ਼ੋਰ ਮਾਰ ਦੇ, ਰੋਟੀ ਨਹੀਂ ਖਾਧੀ।
ਪਿੱਛੇ ਧੱਕਾ ਮਾਰੋ,
ਚਲੋ ਬਈ।
ਧੱਕਾ ਲਾਓ, ਆਪੇ ਹੋ ਜਾਏਗਾ।
ਹਾਂ ਵੀ ਬਿੱਟੂ, ਫਾਈਨਲ ਹੈ?
ਹੈਲੋ ਹੈਲੋ।
ਮੈਂ ਫਾਈਨਲ ਆ ਜੀ, ਸਾਰਾ ਕੰਮ ਨਿਬੜ ਗਿਆ, ਬਸ ਆ ਰਹਿ ਗਏ ਦੋ ਕੁ ਦਰਵਾਜ਼ੇ ਲਾਉਣ ਨੂੰ। ਘੰਟੇ ਦੀ ਗੇਮ ਬਾਈ। ਹਾਂ ਪਿਆ ਬਾਈ ਇਹਨਾਂ ਦਾ ਸਮਾਨ। ਆਪਣਾ ਕਿਹੜਾ ਕਿਹੜਾ ਲੈ ਕੇ ਜਾਣਾ ਹੈ? ਕਿ ਸਾਰੀਆਂ ਹੀ ਹੈ?
ਸਾਰਾ ਸਾਰਾ ਹੀ ਸਮਾਨ ਹੈ, ਸਾਰਾ ਖਾਣਾ ਹੀ ਹੈ।
ਅੱਛਾ, ਆ ਮਸ਼ੀਨਾਂ ਮਸ਼ੂਨਾਂ ਜੀਆਂ ਹੈ,
ਮਸ਼ੀਨਾਂ ਇਕੱਠੀਆਂ ਕਰ ਲਈਆਂ ਚੰਗੀ ਤਰ੍ਹਾਂ ਤੇ
ਮਸ਼ੀਨਾਂ ਹੋ ਗਈਆਂ ਬਾਈ, ਆਹ ਹੋ ਗਏ ਜਿਹੜੇ ਆਹ ਗ੍ਰਾਈਂਡਰ ਸਿਲੰਡਰ ਜੀ, ਸਾਰੇ ਲੱਦਣੇ ਟਰਾਲੇ 'ਚ ਕਿੱਥੇ। ਲੋ ਜੀ, ਮਹਾਰਾਜ ਦੇ ਦਰਸ਼ਨ ਕਰਿਆ ਏ। ਹਾਂਜੀ ਬਾਈ, ਵਧੀਆ ਹੈ।
ਹਾਂ, ਵਧੀਆ।
ਬਿੱਟੂ ਆਉਂਦੀ ਸਾਰੇ ਪੱਖੇ ਕਹਿੰਦਾ ਏ, ਕਹਿੰਦਾ ਪੱਖੇ ਦੇਖ ਬਾਈ, ਪੱਖੇ ਦਾ ਰਿਕਾਰਡ ਤੋੜ ਪੱਖੇ ਹੀ ਹੈ।
ਬੱਲੇ ਬੱਲੇ, ਗੁਰਦੁਆਰੇ ਵਾਲੀ ਪਿੱਛੇ ਛੱਡ ਕੇ।
ਲਓ ਜੀ ਬਾਈ, ਪਹੁੰਚ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ। ਬਿੱਟੂ ਥੈਲੇ 'ਚ ਭੁੱਕੀ ਲੈ ਕੇ ਚੱਲੇ ਆ ਕਿ ਮਸ਼ੀਨਾਂ ਹੈ?
ਹੂੰ ਚੋਕਰ ਚੋਕਰ।
ਚੋਕਰ ਹੈ, ਮਸ਼ੀਨਾਂ ਚੋਕਰ ਜੋ ਵੀ ਹੈ ਉਹ ਹੈ ਅਸਲਾ ਥੈਲੇ 'ਚ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਜਲੰਧਰੇ ਬਾਈ ਜਾਣਾ ਕੱਲ੍ਹ ਤਾਂ, ਫਿਰ ਬੰਦਿਆਂ ਦਾ ਕੰਮ ਲੇਟ ਹੋ ਗਿਆ, ਇੱਕ ਦਿਨ ਅੱਗੇ ਪੈ ਗਿਆ, ਤੇ ਫਿਰ ਰਾਤ ਲਾ ਕੇ ਅੱਜ ਸਵੇਰੇ ਤਿਆਰੀ ਕਰਨ ਲੱਗੇ ਬਾਈ ਜਾਣ ਦੀ। ਨਹਾ ਕੇ ਇੱਕ ਵਾਰ ਰੈਡੀ ਹੋ ਗਏ ਬਿੱਟੂ ਨਾਲ ਵੀ ਸਾਰੇ, ਤੇ ਹੁਣ ਸਮਾਨ ਸਮੂਨ ਜਿਹੜਾ ਹੈਗਾ ਮਸ਼ੀਨਾਂ ਮਸ਼ੂਨਾਂ ਲੱਦ ਕੇ ਬਾਈ ਟਰਾਲੇ ਮਾ ਬੱਲੇ ਕੇ ਫਿਰ ਪਾਈਏ ਚਾਲੇ। ਕੰਮ ਸਾਡਾ ਰੈਡੀ ਹੋ ਗਿਆ। ਬਿੱਟੂ ਲੱਗਿਆ ਵਾ ਹੇਠਾਂ ਜੀ, ਹਲੇ ਬੰਦੇ ਨੇ ਆਉਣਾ ਬਾਈ ਇੱਕ ਨੇ, ਉਹਦੀ ਵੇਟਿੰਗ ਹੈ ਕਿਉਂਕਿ ਮਸ਼ੀਨ ਲੱਦਣੀ ਹੈ, ਮਸ਼ੀਨ ਹੈਗੀ ਭਾਰੀ, ਇਹ ਵੀ ਬੰਦਿਆਂ ਦਾ ਕੰਮ ਹੈ। ਤੇ ਬੰਦੇ ਹੋ ਗਏ ਥੋੜ੍ਹੇ ਜਿਹੇ ਜ਼ਿਆਦਾ, ਫਿਰ ਮਸ਼ੀਨ ਲੱਦ ਕੇ ਚੜਾ ਕੇ ਟਰਾਲੇ ਪਰ। ਹਾਂਜੀ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਹਾ ਲੈ
ਹਾਂ, ਨਾ ਦੇ ਤਿਆਰ ਰੈਡੀ ਹੈ ਬਸ।
ਬਿੱਟੂ, ਆਏ ਰਾਤ ਕਿੰਨੇ ਟਾਈਮ ਤੱਕ ਤੁਰ ਪੈਣਾ?
ਬਸ ਤੁਰ ਪੈਣਾ ਘੰਟੇ ਕੁ ਤੱਕ ਕਰਾ ਲੈਂਦੇ ਬਾਈ।
ਘੰਟੇ ਦੇ ਵਿੱਚ ਤੁਰ ਪੈਣਾ।
ਹਾਂ, ਸਮਾਨ ਲੱਦਣਾ ਵੀ ਆਪਾਂ ਨੇ, ਚੱਲ ਬੰਦੇ ਆ ਗਏ ਨਾ।
ਤੇ ਘੰਟੇ ਦੇ ਵਿੱਚ ਬਾਈ ਤੁਰ ਪੈਣਾ ਆ।
ਹੂੰ
ਬਿੱਟੂ ਦੇ ਨਾਲ ਇੱਕ ਮੁੰਡਾ ਹੈਗਾ, ਉਹਦੀ ਡਿਮਾਂਡ ਹੈ, ਕਹਿੰਦਾ ਵੀ ਆਪਾਂ ਨੇ ਰਾਜਾ ਸਾਹਿਬ ਮੱਥਾ ਟੇਕ ਕੇ ਜਾਣਾ।
ਠੀਕ ਹੈ।
ਮਾ ਬਾਈ ਕੋਈ ਗੱਲ ਨਹੀਂ, ਚੱਲਦੇ ਆ, ਆ ਜਾ ਭਾਈ।
ਹੂੰ ਹੂੰ
ਪੱਕਾ ਤੇਰਾ ਮੱਥਾ ਟਿਕਾ ਲੈਣਾ। ਹੋਰ
ਠੀਕ ਹੈ, ਚਲੋ ਵਧੀਆ, ਤੁਸੀਂ ਸੁਣਾਓ।
ਸਮਾਨ ਸਮੂਨ ਦੇ ਐ ਪਾਈ ਫਿਰਦਾ ਜਿੱਕਣਾ ਕਿਤੇ ਟਾਵਰ ਕੱਢੀ ਫਿਰਦਾ।
ਅੱਜ
ਸਮਾਨ ਸਮੂਨ ਆਪਣਾ ਸੈੱਟ ਕਰ।
ਤਾਂ ਮੁੰਡਾ ਵੀ ਨਲਾਤਾ ਇਹਨੇ ਸਾਜਰੇ ਬਾਈ, ਮਾਰਨਾ ਠੰਡ 'ਚ।
ਹੈਂ,
ਬਿੱਟੂ, ਕਿੰਨੇ ਕੁ ਭਾਰੀ ਮਸ਼ੀਨ ਆਪਣੀ?
ਮਸ਼ੀਨ ਉਹਨੇ 3 ਕੁਇੰਟਲ, 3.5 ਕੁਇੰਟਲ ਦੇ।
3.5 ਕੁਇੰਟਲ ਦੀ ਹੈ।
ਹਾਂ, ਉਹ ਪੇਚ ਲੈਣ ਦੀ ਪਾਉਣੀ ਦੇ ਇੱਕ ਉਹਦਾ ਸਮਾਨ ਕੱਢ ਲਾ।
ਤੇ ਬਾਈ ਰਾਤ ਬਿੱਟੂ ਉਹਨਾਂ ਨੇ ਆ ਜਿਹੜੇ ਉੱਪਰ ਵਾਲੇ ਸ਼ੀਸ਼ੇ ਆ, ਇਹ 11:30 ਵਜੇ ਪਾਏ ਆ।
ਮੈਂ ਟੂਲ ਜਰ ਕੱਟ ਕਰ ਲਵਾਂ।
ਬਿੱਟੂ, 11:30 ਹੋ ਗਏ ਆ ਸ਼ੀਸ਼ੇ ਪਾਏ ਤੁਸੀਂ ਆ ਉੱਪਰ ਵਾਲੇ। ਸਾਰੇ ਸ਼ੀਸ਼ੇ ਟੋਟਲੀ ਬਾਈ ਫਾਈਨਲ ਕਰਕੇ ਪਏ ਆ। ਫਿਰ ਇਹ ਉਹ ਮੂਹਰੇ ਵਾਲੇ ਫਰੰਟ ਵਾਲੇ ਕਮਰੇ ਦੇ ਵੀ ਆਵੇ ਸ਼ੀਸ਼ਾ। ਕੰਮ ਤਾਂ ਫਤਿਹ ਹੈ, ਫਤਿਹ ਆਪਣਾ।
ਕੰਮ ਫਤਿਹ।
ਬਸ ਤਿਆਰੀ ਆ ਹੁਣ।
ਹੂੰ।
ਦਿਖਾਉਂਦੇ ਤੁਹਾਨੂੰ ਫਿਰ ਝੋਟਿਆਂ ਦਾ ਜ਼ੋਰ, ਕਿਵੇਂ ਮਸ਼ੀਨ ਲੱਦ ਹੁੰਦੀ ਹੈ।
ਹਾਂ।
ਟਰੈਕਟਰ ਮਗਰ ਪਾ ਕੇ ਟਰਾਲਾ ਲਾਈਏ ਬੈਕ ਜਾ ਕਰਕੇ।
ਬੈਕ ਕਰਕੇ ਲਾਉਂਦੇ, ਗੰਜੇ ਬਾਈ ਨੂੰ ਆ ਲੈਂਦੇ, ਫਿਰ ਉਹਦੇ ਬਾਅਦ ਆਪਾਂ ਕਰਾ ਕੇ ਨਾਲੇ ਬੰਦੇ ਆ ਜੂਗੇ।
ਅੱਛਾ, ਬਸ ਠੀਕ ਹੈ।
ਫਿਰ ਗਾਡਰ ਵੀ ਲੈ ਕੇ ਆਉਣੇ ਆ ਚੱਕ ਕੇ, ਉਹਨੂੰ ਪਤਾ ਕਿੱਥੇ ਆ ਗਾਡਰ।
ਗਾਡਰਾਂ 'ਤੇ ਚੜ੍ਹਦੀ ਹੈ।
ਹਾਂ, ਗਾਡਰ ਮੈਂ ਜਾਣੀ ਆਈ ਜਾਂਦੀ।
ਹੁਣ ਤੇਰਾ ਕੰਮ ਕਹਿ ਰਿਹਾ ਕਿ ਮਾੜਾ ਮੋਟਾ ਜਿਹਾ?
ਕੋਈ ਨਹੀਂ ਰਹਿ ਗਿਆ ਤਾਂ ਸਲਫਾਂ ਬਾਈ ਦੀਆਂ।
ਅੱਛਾ, ਚੱਲ ਠੀਕ ਹੈ ਫਿਰ।
ਗੰਜੇ ਬਾਈ ਸਲਫਾਂ ਕਰਨ ਵਾਲੇ।
ਹਾਂ ਪਿਆ ਬਾਈ ਇਹਨਾਂ ਦਾ ਸਮਾਨ। ਆਪਣਾ ਕਿਹੜਾ ਕਿਹੜਾ ਲੈ ਕੇ ਜਾਣਾ ਹੈ? ਕਿ ਸਾਰੀਆਂ ਹੀ ਹੈ?
ਸਾਰਾ ਸਮਾਨ ਹੈ, ਸਾਰਾ ਆਪਣਾ ਹੀ ਹੈ।
ਅੱਛਾ, ਆ ਮਸ਼ੀਨਾਂ ਮਸ਼ੂਨਾਂ ਜੀਆਂ ਹੈ।
ਹਾਂ, ਮਸ਼ੀਨਾਂ ਇਕੱਠੀਆਂ ਕਰ ਲਈਆਂ ਚੰਗੀ ਤਰ੍ਹਾਂ ਤੇ ਲਾ।
ਮਸ਼ੀਨਾਂ ਹੋ ਗਈਆਂ ਬਾਈ, ਆਹ ਹੋ ਗਏ ਜਿਹੜੇ ਆਹ ਗ੍ਰਾਈਂਡਰ ਸਿਲੰਡਰ ਜੀ, ਸਾਰੇ ਲੱਦਣੇ ਟਰਾਲੇ 'ਚ ਕਿ ਥੈਲੇ 'ਚ ਪਾ ਲੈਣੇ?
ਥੈਲੇ 'ਚ।
ਥੈਲੇ ਆ ਵੀ ਸ਼ੀਸ਼ੇ ਬਾਈ ਕੰਪਲੀਟ ਹੋ ਗਏ ਤੇ ਕਮਰੇ ਦੇ।
ਥੈਲੇ ਪਾ ਕੇ ਰੱਖਾਂਗੇ।
ਉਹ ਉੱਪਰ ਵੀ ਰੋਸ਼ਨਦਾਨ ਲੱਗ ਗਿਆ ਤਾਂ ਦਰਵਾਜ਼ੇ ਵੀ ਲੱਗ ਗਏ ਤੇ। ਜੇ ਤਾਂ ਤੁਸੀਂ ਇੱਕ ਘੰਟੇ 'ਚ ਤੁਰ ਗਏ ਤਾਂ ਮੈਂ ਤੁਹਾਨੂੰ ਮੱਥਾ ਟਿਕਾ ਲੈਣਾ, ਜੇ ਤੁਸੀਂ 2-3 ਘੰਟੇ ਕਰਦੇ ਫਿਰ ਮੈਂ ਦੂਈ ਸਾਈਡ ਨੂੰ ਕਰ ਲੈਣਾ।
ਹਾਂ,
ਇਹ ਹੁਣ ਤੁਹਾਡੇ ਪਰ ਹੈ ਵੀ ਹਿੰਮਤ ਮਾਰਨੀ ਕਿ ਨਹੀਂ ਮਾਰਨੀ।
ਕੋਈ ਨਹੀਂ,
ਠੀਕ ਹੈ।
ਆ ਹੋ ਗਿਆ। ਬਸ ਗੱਡੀ ਕੱਢ ਕੇ ਲਾ ਆਪਾਂ ਨੂੰ ਬੰਦ ਨਾ।
ਆ ਬਾਈ ਆ ਜਾਵੇ, ਉਹਨੂੰ ਚਾਬੀ ਲਿਆਉਣੀ ਨਾ ਦੂਏ ਘਰ ਦੀ, ਤੇ ਟਰੈਕਟਰ ਖੜਾ ਹੈ। ਟਰੈਕਟਰ ਵੀ ਮਾੜਾ ਸਾਫ਼ ਕਰਨਾ ਆਪਾਂ ਨੇ, ਟਰੈਕਟਰ ਸਾਫ਼ ਕਰਨਾ ਆਪਣੇ ਕੱਪੜਾ ਜਿਹਾ ਮਾਰ ਕੇ।
ਚਾਬੀ ਆਪਣੇ ਕੋਲੇ ਪਈ ਆ। ਚਾਬੀ ਆਪਣੇ ਕੋਲੇ ਪਈ ਆ।
ਬਚਾਲਦੇ ਬੜਾ ਬਿੱਟੂ ਨੂੰ ਵੀ ਲੈ ਕੇ ਕਰਦੇ ਉਹਨੂੰ ਵੀ ਸਾਫ਼ ਜਾ ਕੇ।
ਉੱਪਰ ਲੱਗੀ ਵੀ, ਉੱਥੇ ਟੰਗੀ ਵੀ ਆ।
ਬਾਪੇ ਕਹਿੰਦਾ ਵਾ ਬਿੱਟੂ ਨੂੰ। ਲਓ ਜੀ ਬਾਈ, ਪਹੁੰਚ ਗਏ ਟਰੈਕਟਰ ਵਾਲੀ ਸਾਈਡ। ਇਹਨੂੰ ਵੀ ਕਰੀਏ ਮਾੜਾ ਜਿਹਾ ਜੂੰਦਾ ਮੋਡੀਫਾਈ, ਮਾੜਾ ਜਿਹਾ ਪਾਣੀ ਜਿਹਾ ਮਾਰ ਲੈਣਾ ਬਿੱਟੂ।
ਹਾਂ, ਮੋਡੀਫਾਈ।
ਧੁੰਦ ਪੈ ਗਈ ਵੈਸੇ ਨਾ ਅੱਜ।
ਹਾਂ,
ਪਾਣੀ ਆ ਟੂਟੀ ਹੈਗੀ ਆ, ਦੋ ਕੁ ਡੱਬੇ ਜਿਹਾ ਮਾਰ ਲੈਣੇ।
ਇਹ ਸ਼ਾਲ ਉਹਨਾਂ ਦੇਣੀ ਆ ਉਹਨਾਂ ਦੀ ਆ।
ਹਾਂ, ਉਹਨਾਂ ਦੀ ਦੇ ਲੈਣੀ ਆਪਾਂ ਨੇ।
ਹੂੰ।
ਮਾੜਾ ਜਿਹਾ ਇੱਕ ਵਾਰ ਇਹਨੂੰ ਵੀ ਰਮਾ ਜਿਹਾ ਕਰ ਦਈਏ, ਦੋ ਡੱਬੇ ਪਾਣੀ ਦੇ ਮਾਰ ਦਿੰਦੇ ਆ ਨਾ।
ਪਾਣੀ ਦੇਖੋ ਰੀਲ ਮਾਰ ਦੇਣੀ ਤਾਂ ਕਿੱਥੇ ਕਢਾਉਂਗੇ, ਦੇਖੋ ਪਾਣੀ ਹੈ।
ਉਰੀ ਮਾਰ ਦੀ ਕਹਾਂ ਕਢਾ ਲਈਏ। ਪਾਣੀ ਹੈਗਾ ਦੇਖ ਤਾਂ, ਉਹ ਟੂਟੀ ਵੀ ਸਵੇਰੇ ਸਵੇਰੇ ਹੀ ਆਉਂਦੀ ਹੈ। ਹੈਗੀ ਆ ਪਾਣੀ ਵੀ ਬਿੱਟੂ, ਬਰਫੇ ਹੋਣੀ ਹੈ, ਬਰਫ ਐਨ ਪਿਓਰ। ਹਾਂ
ਨਹੀਂ ਆਏ ਨਹੀਂ ਨਾ, ਉੱਤੀ ਲੈ ਚੱਲਦੇ ਨੇ ਕਹਿੰਦੇ।
ਹੈ ਨਹੀਂ, ਉਸ ਬਾਹਰ ਖੜਾ ਕੇ ਮਾਰ ਲੈਂਦੇ ਮਾੜਾ ਜਿਹਾ। ਕਰੀਏ ਸਟਾਰਟ ਇਹਨੂੰ ਲੈ ਕੇ ਬਾਈ, ਬਾਬੇ ਨਾਨਕ ਦਾ ਨਾਂ। ਇੱਕ ਵਾਰ ਕੱਲ ਅਸੀਂ ਕਰ ਲਿਆ ਦਾ ਬਾਈ।
ਗੇਟ ਖੁੱਲ੍ਹਾ।
ਨਾ ਨਾ, ਇੱਕ ਵਾਰ ਸਟਾਰਟ ਕਰ ਲਈਏ। ਹੋ ਗਿਆ, ਹੋ ਗਿਆ, ਜਾਊਂਗਾ, ਹੋ ਗਿਆ ਸਾਡਾ ਰੈਡੀ।
ਪਹਿਲਾਂ ਇਹ ਚੜਾ ਜਾਂਦੇ ਆ ਘੱਟ।
ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆ ਬਿੱਟੂ, ਕੰਮ ਹੈ।
ਹਾਂ, ਬਾਈ ਦੇ ਸ਼ਹਿਰ।
ਹੈਂ? ਜਲੰਧਰ ਸ਼ਹਿਰ ਨੂੰ ਸਲਾਮ ਕਰ ਚੱਲੇ ਆ।
ਹਾਂ, ਉਦੋਂ ਇਹ ਸਮਝ ਲੱਗ ਗਿਆ, ਕਹਿੰਦਾ ਆਰਾਮ ਕਰ ਦਿੰਦਾ।
ਉੱਧਰ ਕਰੋ, ਉੱਧਰ।
ਆ ਕੜਾ ਲੱਗ ਜਾਣਾ
ਇੱਧਰ ਨੂੰ ਕਰ।
ਬਿੱਟੂ, ਮੁੰਡਾ ਮਾੜਾ ਕਰਤਾ ਤਾਂ ਕੰਮ ਕਰਾ ਕਰਾ ਕੇ ਯਾਰ।
ਲੈ, ਮਾੜਾ ਦੇਖੀ ਕਿਤੇ।
ਪਹਿਲਾਂ ਤਾਂ ਪੱਟ ਭੇਟ ਦੇ ਦੇ ਕਿਤੇ।
ਦੁੱਧ ਚ ਹੋ ਜਾਂਦਾ।
ਇਹਦਾ ਮਾੜਾ ਹੋ ਗਿਆ।
ਬਾਹੀ ਆ ਮੋਟਾ ਪੁਰਜਾ ਇੱਕ ਲੱਦਣ ਵਾਲਾ, ਬਾਕੀ ਦਾ ਛੋਟਾ ਸਮਾਨ ਹੈ ਬਿੱਟੂ।
ਹਾਂ।
ਯਾਰ ਦੋ ਮਸ਼ੀਨਾਂ ਨਹੀਂ ਤੇ ਤੁਸੀਂ ਲੱਦ ਕੇ ਲਿਆਏ ਜਰਾਏ ਤੇ?
ਹੈਂ?
ਬੜੀਆਂ ਬੜੀਆਂ ਦੋ ਚੀਜ਼ਾਂ ਲਿਆਏ ਤੇ ਲੱਦ ਕੇ।
ਕਿਹੜੇ?
ਅੱਜ ਲੈ ਕੇ ਆਏ ਤੇ ਸਮਾਨ।
ਉਹ ਅੱਡਾ ਪਿਆ ਚ।
ਹਾਂ, ਅੱਡਾ ਦਾ।
ਹਾਂ, ਅੱਡਾ ਪਿਆ ਟੋਟੇ ਦੇ ਪਿਆ ਸਮਾਨ, ਟੋਟਿਆਂ ਚ ਕਰਤਾ ਇੱਧਰ।
ਓਏ ਉਰੇ ਲੰਘੀ ਤੀ ਪਹਿਲਾਂ ਪੂਰੀ ਪੂਰੀ ਲੰਘੀ ਹੋਣੀ।
ਨਹੀਂ ਨਹੀਂ, ਉਹ ਮੈਂ ਵਿੱਚ ਕਰਤੀ ਜਾ ਕੇ ਸ਼ਟਰ।
ਚਲੋ।
ਆਉਣ ਤਾਂ ਦੇ ਅੱਗੇ ਨੂੰ, ਤਾਂ ਹੀ ਪਤਾ ਲੱਗੂ।
ਚੱਲ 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 ਚੱਲ।
ਕਿੱਲੀ ਖੁੱਲੀ ਖੋਲੀ ਭਾਈ, ਕਿੱਲੀ ਕਿੱਲੀ ਖੁੱਲੀ ਹੈ, ਖੁੱਲੀ ਕਿੱਲੀ ਦਾ। ਹਾਂ, ਕਿੱਲੀ ਦੇ ਬਣਾਉਣਾ ਦਾ। ਉਹ ਚੱਲ ਚੱਲਣ ਤਾਂ ਦੇ।
ਚੱਲ ਲੰਘੀ ਲੰਘੀ, ਉਹ ਨਹੀਂ ਲੱਗੀ, ਲੰਘੀ ਯਾਰ।
ਜਾਣੀ ਉਧਰ ਲੱਗ,
ਲੰਘ ਜਾਣੀ ਪੂਰੀ ਹੁੰਦੀ ਆ।
ਚੱਲ ਮੜੀ ਚੱਕ ਕੇ ਕਰ ਲੈ।
ਇੱਧਰ ਲੱਗਣੀ।
ਹਾਂ,
ਲੱਗਣੀ ਹੁਣ ਕਰ ਰਹੇ। ਚੱਲ
ਤੂੰ ਕਰਾ ਦੇ ਮੜੀ।
ਚੱਕਰ ਲੱਗ ਗਏ। ਕੀ ਤੈਨੂੰ ਬੱਕ ਮਾਰ ਦੇ ਕਿੱਧਰ ਨੂੰ।
ਪੂਰੀ ਦੇ ਮੁੰਡੇ ਕਿੱਥੋਂ
ਬਿੱਟੂ, ਕੋਈ ਇਹਨੂੰ ਸਿਸਟਮ ਚਾਹੀਦਾ ਵੀ ਆਪਣੇ ਆਪ ਚੜ ਜੇ ਟਰਾਲੀ 'ਚ।
ਨਾਲ ਜਾ ਕੇ ਲਵਾ ਦੇ ਇਹਨੂੰ।
ਕਰਦੇ ਕੋਈ ਫਿੱਟ।
ਮੋਟਰ ਲਾਉਂਦੇ ਆ ਜਗਾੜ ਮੈਂ ਇੰਜਣ ਲਾਉਂਦੇ ਇਹਨੂੰ। ਐ ਦੇਖ ਲੈ ਵੀ ਚੋਰਾਂ ਨੇ ਰੇ ਵੀ ਜਾਏ ਕਰਨੀ ਆ ਤੇ ਸਟਾਰਟ ਕਰਕੇ ਅਸੀਂ ਦੇਖਣੇ ਨੇ ਕਿ ਮੋਟਰ ਕਿੱਥੇ ਗਈ।
ਦਿੱਲੀ ਇੱਧਰ।
ਇਹੀ ਹੈ ਕਿ ਸਾਰਿਆਂ ਨਾਲੋਂ ਭਾਰੀ ਉਹਦਾ ਕਰਦਾ ਨਹੀਂ ਮੈਂ ਘਰ ਤੈਨੂੰ।
ਕੰਮ ਉਹ ਹੋ ਗਿਆ ਵੀ ਭਾਈ ਲੈਂਡ ਕਰਨੀ ਇਹ ਕਹਿੰਦੇ ਟਰਾਲੇ 'ਚ ਹੁਣ।
ਚਲੋ ਪਿੱਛੇ ਲੱਗ ਕੇ
ਬਿੱਟੂ, ਲੈਂਡ ਕਰਨੀ ਟਰਾਲੇ 'ਚ, ਲੈਂਡ ਕਰਨੀ ਹੈ।
ਹੈਂ? ਹਾਂ,
ਹੋਰ ਕਰੋ ਮਾੜੀ, ਹੋਰ ਕਰੋ ਕਰੋ, ਚੱਕ ਕੇ ਬਲਵਾਨੀ ਇੱਧਰ ਆ ਪਾਣੀ ਆ ਬਸ।
ਹੁਣ ਦੇਖੋ।
ਕਰੋ ਸਿੱਧੀ, ਕਰੋ ਸਿੱਧੀ ਕਰੋ ਭਾਈ। ਇੱਥੋਂ ਵੜੋ ਉਧਰ।
ਬਾਈ ਦੂਰ ਹੋ ਗਈ।
ਇੱਕ ਮਿੰਟ, ਚੱਕ ਕੇ ਗਾਡਰ ਥੱਲੇ ਲੱਗਣੀ ਕੋਈ।
ਨਹੀਂ, ਗਾੜੀ ਦੋ ਮਿੰਟ ਪਹਿਲੇ ਇੱਧਰ ਕਰੋ। ਚੱਕੋ ਭਾਈ, ਕਿਉਂਕਿ ਇੱਧਰੋਂ ਹਿੱਸਾ ਤਾਂ ਜ਼ਿਆਦਾ ਵੱਡਾ ਨਾ।
ਇੱਕ ਟਾਇਰ ਚੜਾ ਲਓ ਪਹਿਲਾਂ,
ਹੁਣ ਲਾ ਕੇ ਕਰੋ ਮੂੰਹ ਨੂੰ, ਬਾਅਦ ਚੱਕ ਕੇ ਗਾਡਰ ਲੈ ਲੈਣੇ।
ਹਾਂ ਹਾਂ, ਧੱਕਾ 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 ਧੱਕਾ।
ਇੱਕ ਟਾਇਰ ਚੜਾ ਲਓ ਪਹਿਲਾਂ।
ਬਸ ਖੜ ਜਾਓ, ਖੜ ਜਾਓ।
ਇੱਕ ਮਿੰਟ ਭਾਈ, ਦੀਪੋ ਪਿੱਛੋਂ ਸਿੱਧੀ ਕਰ, ਉਧਰ ਨੂੰ ਨਿਕਲਣੀ ਪਿੱਛੇ।
ਇੱਕ ਮਿੰਟ ਰੁਕ ਲਓ ਭਾਈ, ਇੱਕ ਮਿੰਟ। ਗਾਡਰ ਤਾਂ ਨੂੰ ਕਰ ਪਰਲਾ ਕਰ ਕਰ ਆਉਣ ਦੇ ਮੂੰਹ ਨੂੰ। ਹੁਣ ਚੱਕ ਕੇ ਨਾ ਮੂੰਹ ਵਾਸਤੇ ਗਾਡਰ ਥੱਲੇ ਦੇ ਦੇ ਮਾੜੇ ਮਾੜੇ। ਗਾਡਰ ਚੱਕੋ, ਮੂਹਰੇ ਰੱਖੋ ਸਾਰੇ।
ਬਸ
ਗਾਡਰ ਨਹੀਂ ਭਾਈ ਥੱਲੇ। ਇਹ ਗਾਡਰ ਨਹੀਂ, ਬਸ ਦੂਆ ਵੀ ਦੇ ਇੱਧਰ। ਬਸ ਰੱਸੀ ਵੜਨੀ ਸੀ ਹੁਣ ਤੇ ਚੜ ਜੂ ਚੱਲ ਚਲੋ ਚਲੋ।
ਰੱਸੀ ਨਾ ਚੜ ਜਾਣੀ ਆ।
ਚਲੋ ਭਾਈ।
ਅੱਜ ਬੰਦਾ ਛੋਟੀ ਜਿਹੀ ਬੰਦੇ
ਚੱਲ ਹੁਣ ਪਿੱਛੇ ਜਾਓ, ਪਿੱਛੇ ਚੱਲੋ ਹੁਣ ਸਾਰੇ।
ਆ ਜਾਓ, ਆ ਜਾਓ।
ਰੁਕ ਜਾ ਇੱਕ ਮਿੰਟ ਦੀ।
ਪਿੱਛੇ ਆਉਣਾ ਪੈਣਾ ਭਾਈ, ਮੂਹਰੇ ਨਹੀਂ ਆਣੀ।
ਉਧਰੋਂ ਨਾਲ ਲੱਗੀ ਆ ਲੱਗ।
ਚੱਲ ਬਿੱਟੂ, ਜ਼ੋਰ ਮਾਰ ਦੇ, ਰੋਟੀ ਨਹੀਂ ਖਾਧੀ।
ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਪਿੱਛੋਂ ਥੋੜਾ ਇੱਧਰ ਨੂੰ ਘੁਮਾਉਣਾ ਪੈਣਾ।
ਪਿੱਛੇ ਧੱਕਾ ਮਾਰੋ,
ਚਲੋ ਜੀ।
ਚਲੋ ਬਈ।
ਧੱਕਾ ਲਾਓ, ਆਪੇ ਹੋ ਜਾਣਾ।
ਲਾਣੀ ਸੌਖੀ ਆ।
ਚੜਾਉਣੀ ਵੀ ਸੌਖੀ, ਚੜਾਤੀ ਵੀ।
ਉਹ ਵਾਹਿਗੁਰੂ, ਲੱਗ ਗਿਆ ਜ਼ੋਰ।
ਅਸੀਂ ਉਦਣ ਚਾਰ ਚਾਰ ਜਣੇ ਨੇ ਚੜਾਤੀ।
ਗਾਡਰਾਂ ਦੇ ਪੈਰ ਰੱਖ ਲਓ।
ਬਾਈ ਜ਼ੋਰ ਦੇ ਸਿਰ ਤੇ ਹੀ ਚੜ ਗਈ ਮਸ਼ੀਨ, ਉਦਾਂ ਨਹੀਂ ਚੜਨੀ ਹੈਗੀ ਕਿ ਨਹੀਂ?
ਹੂੰ ਪਤਾ
ਲਿਆਂਦੇ ਹੁਣ ਬਿੱਟੂ ਨੂੰ ਰੱਸੇ ਦੋ, ਅੰਬਰਸਰੀਏ ਰੱਸੇ ਲਿਆਂਦੇ ਵੀ ਬੰਦੇ ਇਹਨੂੰ ਚੰਗੀ ਤਰ੍ਹਾਂ, ਭੱਜੇ ਨਾ ਤੇਰੀ ਆਸੇ ਪਾਸੇ ਨੂੰ।
ਲੋਟ। ਹਾਂ,
ਬਿੱਟੂ ਐ ਤਾਂ ਦੋ ਰੱਸੇ ਕੇ ਖੜ ਜੂਗੀ ਇਹ ਕਿ ਨਹੀਂ?
ਖੜ ਜਾਣੀ, ਖੜ ਜਾਣੀ, ਬਿਲਕੁਲ ਖੜ ਜਾਣੀ।
ਤਰੀਕਾ ਹੁਣ ਤੇਰਾ ਬਾਈ ਬੰਨਣੇ ਦਾ, ਤੇਰੀ ਮਸ਼ੀਨ ਆ ਹੁਣ ਤਾਂ ਆਪਣੇ ਤਰੀਕੇ ਕੇ ਬੰਨਦੇ ਇਹਨੂੰ, ਇਹੀ ਜ਼ਰੂਰੀ ਹੈ, ਬਾਕੀ ਤਾਂ ਲੋਟ ਆਪਣਾ ਕੰਮ।
ਹੂੰ ਹੂੰ
ਬਿੱਟੂ ਕਹਿੰਦਾ ਬਾਈ ਹੈ ਇਹ 9 ਇੰਚੀ ਹੈ, ਜੇ 12 ਇੰਚੀ ਹੁੰਦੀ ਫੇਰ ਕਿੱਥੇ ਲੋਟ ਆਉਣੀ ਸੀ।
ਲੋਟ ਆਉਣੀ ਸੀ ਵਾਧੂ,
12 ਇੰਚੀ ਭਾਰੀ ਹੋ ਜਾਂਦੀ ਹੈ।
ਬਹੁਤ ਵਜਨ ਨੂੰ ਚਾ ਉਹ ਕਿੱਥੇ ਲੋਟ ਆਉਣੀ ਸੀ ਆਪਾਂ ਨੂੰ।
ਟਰੈਕਟਰ ਵੀ ਕਰਤਾ ਬਾਈ ਸਾਫ ਥੋੜਾ ਜਿਹਾ, ਮੈਰ ਬਿੱਟੂ ਨੇ ਮਾਰਿਆ ਪਾਣੀ ਪੂਣੀਆਂ ਮਗਰਾੜ ਮਗਰੂੜ ਜੇ, ਫਰਕ ਪੈ ਗਿਆ ਬਿੱਟੂ ਇਹਨੇ ਜੇ ਚਮਕ ਗਿਆ ਨਹੀਂ।
ਹਾਂ, ਬਹੁਤ ਫਰਕ ਪੈ ਗਿਆ।
ਆ ਦੇਖੋ ਬਾਈ ਬੁਰਾ ਜਿਹਾ ਲੱਗਦਾ ਤਾਂ ਜੀ। ਬਿੱਟੂ ਥੈਲੇ 'ਚ ਭੁੱਕੀ ਲੈ ਕੇ ਚੱਲੇ ਆ ਕਿ ਮਸ਼ੀਨਾਂ ਚੋਕਰ ਹੈ, ਮਸ਼ੀਨਾਂ ਚੋਕਰ ਜੋ ਵੀ ਹੈ ਉਹ ਹੈ ਅਸਲਾ ਥੈਲੇ 'ਚ
ਹੂੰ ਚੋਕਰ ਚੋਕਰ। ਹਾਂ, ਤਾਂ ਪਾਉਣੀ ਦੀ ਆਪਾਂ ਨੇ।
ਜੀ। ਪਰਦੇਸੀ ਚੱਲੇ
ਪਰਦੇਸੀ ਚੱਲੇ ਅੱਜ।
ਪਰਨੇ ਲੈ ਬੰਨ ਬਾਈ। ਬੰਦੇ ਕਹਿੰਦੇ ਵੀ ਰਾਜਾ ਸਾਹਿਬ ਮੱਥਾ ਟੇਕ ਕੇ ਜਾਣਾ, ਮਹਾ ਕੋਈ ਚੱਕਰ ਨਹੀਂ, ਮਨ ਦੀ ਤਮੰਨਾ ਪੂਰੀ ਕਰ ਦੇਣੀ। ਕੰਮ ਹੋ ਗਿਆ ਤਾਂ ਬਾਈ ਫਾਈਨਲ, ਜੋ ਵੀ ਹੈ ਕੱਪ ਬੋਰਡ ਅਲਮ ਸਲਮ। ਹਾਂਜੀ ਪਰਦੇਸੀ ਹੋ ਚੱਲੀਏ। ਹਾਂ ਵੀ ਬਿੱਟੂ ਫਾਈਨਲ ਹੈ?
ਫਾਈਨਲ ਫਾਈਨਲ।
ਮੈਂ ਫਾਈਨਲ ਆ ਜੀ, ਸਾਰਾ ਕੰਮ ਨਿਬੜ ਗਿਆ, ਬਸ ਆ ਰਹਿ ਗਏ ਦੋ ਕੁ ਦਰਵਾਜ਼ੇ ਲਾਉਣ ਨੂੰ। ਘੰਟੇ ਦੀ ਗੇਮ ਬਾਈ, ਇੱਕ ਘੰਟੇ 'ਚ ਵੀ ਨਿਬੜ ਜਾਣਾ ਬਾਈ ਵਿਹਲੇ ਫਿਰ। ਬਾਕੀ ਰਹਿ ਗਿਆ ਵੀਰ ਦਾ ਕੰਮ ਬਾਰਵਾਂ ਜਿਹੜਾ ਹੇਠਾਂ ਏ, ਹੋਰ ਕੰਮ ਬਹੁਤ ਹੈ ਬਾਈ ਹਲੇ ਸਾਫ ਸਫਾਈ ਵਾਲਾ।
ਹਾਂਜੀ,
ਰੰਗ ਵਧੀਆ ਆਹ ਕੱਪ ਬੋਰਡ ਵਾਲਾ।
ਸਾਰਾ ਕੰਮ ਲੋੜ
ਹਾਂ ਬਿੱਟੂ ਸਾਰਾ ਓਕੇ ਹੈ, ਸਮਾਨ ਲੋਡ ਆਪਣਾ?
ਹਾਂ
ਲੋੜ ਆ ਲੋੜ।
20 ਦਿਨ ਲੱਗ ਗਏ।
ਹਾਂ, 20 ਦਿਨ ਹੋ ਗਏ।
ਨਾ ਨਾ,
ਘਰ ਦੇ ਪਛਾਣ ਲੂਗੇ ਤੁਹਾਨੂੰ?
ਹੋ ਗਏ, ਹਾਂ, ਪਛਾਣ ਲਾਂਗੇ।
20 ਦਿਨ ਹੋ ਗਏ।
ਘਰ ਦੇ ਪਛਾਣ ਲੂਗੇ?
ਲੈ ਵਾਧੂ ਕਰਦੇ ਤਾਂ ਮੈਂ ਜੋ ਫਿਰਦੇ ਆ ਟੋਲਦੇ।
ਟੋਲ ਦੇ ਫਿਰਦੇ ਕਿੱਥੇ ਚਲੇ ਗਏ ਆ।
ਕਿੱਥੇ ਗਿਆ ਹਾਂ, ਕਿੱਥੇ ਗਿਆ ਸੀ?
ਹਾਂ ਲਓ ਜੀ, ਪਹਿਲਾਂ ਬ੍ਰੇਕਾਂ ਬੰਦ ਹੀ ਹੈ ਬਾਈ, ਇਹ ਖੁੱਲੀਆਂ ਪਈਆਂ।
ਗੁੱਲੀਆਂ ਫਿਰਦੀਆਂ ਜੀ, ਰੱਬ ਦਾ ਨਾਮ।
ਹਾਂ ਬਿੱਟੂ ਚਾਬੀ ਕੱਢੀ ਤੀ ਵੀਰੇ?
ਹਾਂ, ਤੈਨੂੰ ਦੇ ਦਿੱਤੀ, ਤੈਨੂੰ ਦਿੱਤੀ ਆ।
ਨਹੀਂ ਦਿੱਤੀ ਯਾਰ, ਐ ਨਾ ਕਿ ਯਾਰ ਜਾ ਚਾਬੀ ਨਾ ਲਗੋਲੀ ਯਾਰ ਕਿਤੇ ਕਹਿੰਦੇ ਚਾਬੀ ਖੋ ਗਈ।
ਇੱਧਰ ਨੂੰ ਇਹ ਲੋਟ ਆਉਣਾ ਹਨਾ, 2 ਮਿੰਟ ਸੈੱਟ ਹੀ ਹੁਣ ਕਰਾਉਣ ਦੇ ਮੈਂ ਹੁਣ।
ਬਹਿ ਜਾ।
ਬਾਈ ਠੀਕ ਹੈ, ਇੱਕ ਲੱਤ ਪਿੱਛੇ ਰੱਖ ਲੈ, ਇੱਕ ਮੂਹਰੇ ਰੱਖ ਲੈ।
ਉਦੋਂ ਇਹ ਤੱਕਣਾ ਨਹੀਂ ਬੈਠਣਾ ਜਿੱਕਣਾ ਤੂੰ ਬੈਠਣੇ ਫਿਰਦਾ। ਬੈਠੇ ਆ।
ਨਾ ਭਾਈ ਹੁਣ ਸਟਾਰਟ ਕਰਕੇ ਦੇਖੀਏ ਗੱਡੀ ਨੂੰ।
ਸਰਬਜੀਤ ਘੋੜੀ ਮਾਰਦਾ, ਤੂੰ ਉਹਦੀ ਸੇਵਾ ਕਰਦਾ ਤਾਂ ਨਹੀਂ ਕੋਈ ਘੋੜੀ ਮਾਰਦਾ।
ਹਾਂ ਬਾਈ ਤਾਰਾਂ ਦੇਖਿਓ ਹੁਣ ਇੱਕ ਵਾਰ ਆਪਣੀਆਂ।
ਸਰਬਜੀਤ ਘੋੜੀ ਮਾਰ ਜਾਂਦਾ। ਨਹੀਂ, ਤਾਰਾਂ ਬਾਈ ਉੱਤੇ ਲੀਕ ਹੋਈ ਜੀ। ਤਾਰਾਂ ਤਾਂ ਲੀਕ ਹੋਈਆਂ
ਠੀਕ ਆ ਠੀਕ ਆ, ਮਹਾ ਕਿਤੇ ਜਾਣਾ ਵੀਰ ਨੇ। ਲਓ ਜੀ ਭਾਈ ਕਹਿੰਦੇ ਇੱਕ ਵਾਰ ਪਿੰਡ ਮਾਤੇ ਕੱਢ ਲਈਏ, ਬਾਕੀ ਫੇਰ।
ਆਹ ਖਿੱਚੀਆਂ ਆਹ ਪਾ ਲੈ
ਤਾਰਾਂ ਤੂਰਾਂ ਨੀਵੀਂ।
ਆ ਵੀ ਦੀ ਕੋ ਪਰਾਂ ਵੀ ਦੀ ਆ।
ਮਕਾਨ ਬਹੁਤ ਆ ਪਰ ਅੱਧੇ ਖਾਲੀ ਆ ਬਿੱਟੂ ਇਹ।
ਹਾਂ
ਉਹ ਭਾਈ ਪਿੰਡ 'ਚ ਵੀ ਘੁੰਮ ਲੈ।
ਬਸ ਆਈ ਆ।
ਇੱਕ ਵਾਰ ਇਹ ਬਾਈ ਦੇਖ ਕੇ ਕੱਢਣਾ ਪੈਣਾ, ਉਹ ਤੇ ਬਾਹਰ ਮੈਂ ਟੈਨਸ਼ਨ ਫਰੀ ਐ। ਸਾਨੂੰ ਐ ਕਿਤੇ ਖੰਭਾ ਖੁੰਭਾ ਨਾਲੇ ਆ ਜਾਵੇ ਕੋਈ। ਲਓ ਜੀ ਬਾਈ, ਬਿੱਟੂ ਦੀ ਗੱਲ ਸੁਣੋ। ਹਾਂ ਬਿੱਟੂ ਬਾਈ, ਜਿਹੜਾ ਮਨ ਦੇ ਤੇ ਆਉਂਦਾ ਏ,
ਹਾਂ, ਜਿਹੜਾ ਮਨ ਚ ਤੇ ਆਉਂਦਾ ਵੀ ਰਾਜਾ ਸਾਹਿਬ ਜਾਣਾ, ਉਹ ਬਾਈ ਆਉਂਦਾ ਹੀ ਆਉਂਦਾ ਤੇ ਮੱਥਾ ਟੇਕਣ ਪੱਕਾ 100%।
ਇਹ ਬਿੱਟੂ ਨੇ ਹੀ ਸੋਚਦੇ ਤੇ ਵੀ ਉਹੀ ਗੱਲ ਸੱਚੀ ਹੋ ਗਈ।
ਹਾਂ, ਇਹ ਮੁੰਡਾ ਕਹਿੰਦਾ ਮੱਥਾ ਟੇਕ ਕੇ ਆਉਣਾ ਰਾਜਾ ਸਾਹਿਬ।
ਹਾਂ ਬਾਕੀ ਭਾਈ
ਸਰਬਜੀਤ ਨੂੰ ਕਹਿੰਦਾ ਤਾਂ, ਕਹਿੰਦਾ ਆਪਣੇ ਮੱਥਾ ਟੇਕਣ ਜਾਣਾ। ਠੀਕ ਆ, ਸਾਡਾ ਜੇ ਮਨ ਫਿਰ ਨਹੀਂ ਹੈਗਾ ਵੀ ਯਾਰ ਲੇਟ ਹੋ ਜਾਣਾ, ਫਿਰ ਵੀ ਦੇ ਲਾ ਰਿਹਾ ਤੇ
ਹਾਂ ਹਾਂ ਪਹੁੰਚ ਗਏ ਭਾਈ। ਉਹੀ ਗੱਲ ਆ ਵੀ ਬਾਬਾ ਆਪ ਬੁਲਾਉਂਦਾ ਫਿਰ।
ਯਾਨੀ ਕਿ ਜਿਹੜਾ ਇੱਧਰ ਆਉਂਦਾ ਮੱਥਾ ਟੇਕ ਕੇ ਹੋ ਜਾਂਦਾ, ਜਿਹੜਾ ਕਹਿ ਦੇਵੇ।
ਸਹੀ ਗੱਲ ਹੈ,
ਮਤਲਬ ਨਾ ਨਹੀਂ ਸਾਡਾ ਖਾਲੀ ਬੰਦਾ।
ਖਾਲੀ ਹੱਥ ਨਹੀਂ ਜਾਂਦਾ। ਤੈਨੂੰ ਮੈਂ ਕਹਿਦਾ ਹੀ ਕੱਲ ਨੂੰ ਆ ਗਿਆ ਤੇ ਮੈਂ ਕਹਿੰਦਾ ਤਾਂ ਮੈਂ ਕਿਹਾ ਚੱਲ ਚੱਲਾਂਗੇ।
ਸਹੀ ਗੱਲ ਹੈ। ਜਿਹੜੀ ਮਨ ਤੇ ਗੱਲ ਕਹਿ ਦਿੰਦੇ ਬਾਈ, ਉਹ ਫਿਰ ਪੂਰੀ ਹੁੰਦੀ ਹੁੰਦੀ ਹੈ। ਜੇ ਦਿਲ ਤੇ ਗਏ ਬੰਦਾ, ਜੇ ਉੱਪਰੋਂ ਉੱਪਰ ਗਏ ਬਾਈ ਫੇਰ ਨਹੀਂ ਪੂਰੀ ਹੁੰਦੀ।
ਹਾਂ,
ਚਲੋ ਟਰੈਕਟਰ ਵੀ ਮੱਥਾ ਟੇਕ ਦੂਗਾ ਬਹਾਨੇ ਗੱਲ।
ਪਾਰਕਿੰਗ ਚ ਲਾਉਣਾ ਪੈਣਾ ਆਪਾਂ ਟਰੈਕਟਰ, ਪਾਰਕਿੰਗ
ਹਾਂ
ਜਾ ਵੀ ਉਹਦਾ ਨਾਲ
ਅੰਦਰ ਤਾਂ ਨਹੀਂ ਜਾਣਾ ਟਰੈਕਟਰ ਹੁਣ।
ਯਾਰ ਗੱਡੀ ਆ। ਲਓ ਜੀ ਬਾਈ, ਕਹਿੰਦੇ ਫਿਰ ਸ਼ੈੱਡ ਥੱਲੇ ਆ ਗਿਆ ਟਰੈਕਟਰ ਬਾਈ। ਹਾਂ ਬੇਟੂ, ਕਰਮ ਵਾਲੀ ਤੇਰੀ ਮਸ਼ੀਨ ਹੈ, ਮਸ਼ੀਨ ਤੇ ਵੀ ਬਾਈ ਹੋ ਗਿਆ ਦਰਸ਼ਨ ਬਾਬੇ ਦੇ।
ਯਾਰ ਵਾਲੀ ਮਸ਼ੀਨ ਵੀ ਬਾਬੇ ਦੇ।
ਸਾਰੇ ਜੋ ਵੀ ਹੈ ਸਮਾਨ, ਡਰਿੱਲਾਂ ਡਰੁੱਲਾਂ, ਉਹ ਬਰਕਤਾਂ ਹੀ ਪੈਣੀਆਂ ਤੈਨੂੰ।
ਹਾਂ ਸਾਰੀ, ਹਾਂ ਸਾਰੀਆਂ
ਉਹਦਾ ਹੈ।
ਹਾਂ ਬਾਈ ਠੀਕ ਨੀ?
ਬਾਬੇ ਨੂੰ ਮੱਥਾ ਟੇਕ ਕੇ ਜਾਂਦੇ।
ਆ ਮੁੰਡਾ ਵੀ ਬਾਈ ਬਿੱਟੂ ਦਾ ਮਤਲਬ ਚੇਲਾ ਏ, ਇਹਨੇ ਹੁਣ ਉਸਤਾਦ ਬਣ ਜਾਣਾ, ਇਹਦਾ ਵੀ ਫੇਰਾ ਪੈ ਗਿਆ ਕਿ ਨਹੀਂ?
ਹਾਂ, ਆ ਲੋਈ ਆਪਾਂ ਦੀ ਰੱਖ ਦਈਏ।
ਲੋਈ ਰੱਖ ਦੋ।
ਉਹ ਵਿੱਚ ਰੱਖ ਦੋ, ਉੱਥੇ ਕੱਢ ਲਿਓ।
ਲਓ ਜੀ ਬਾਈ ਪਹੁੰਚ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਲੋ ਜੀ, ਮਹਾਰਾਜ ਦੇ ਦਰਸ਼ਨ ਕਰਿਆ ਏ। ਹਾਂਜੀ ਬਾਈ, ਵਧੀਆ ਹੈ।
ਹਾਂ, ਵਧੀਆ।
ਬਿੱਟੂ ਆਉਂਦੀ ਸਾਰੇ ਪੱਖੇ ਕਹਿੰਦਾ ਏ, ਕਹਿੰਦਾ ਪੱਖੇ ਦੇਖ ਬਾਈ, ਪੱਖੇ ਦਾ ਰਿਕਾਰਡ ਤੋੜ ਪੱਖੇ ਹੀ ਹੈ।
ਬੱਲੇ ਬੱਲੇ, ਗੁਰਦੁਆਰੇ ਵਾਲੀ ਪਿੱਛੇ ਛੱਡ ਕੇ।
ਬਿੱਟੂ, ਆਪਣੇ ਦਾ ਕਮਰੇ ਮਾ ਵੀ ਨਹੀਂ ਪੂਰਾ ਲੱਗਣਾ ਇਹ।
ਨਾ, ਕਿੱਥੇ ਲੱਗਣਾ, ਅੱਡਾ ਤਾਂ ਆਪਣਾ ਕਮਰਾ ਹੀ ਜਿੱਡਾ ਪੱਖਾ ਹੈ।
ਬੜੇ ਪੱਖੇ ਆ ਬਾਈ ਇਹ।
ਹਵਾ ਵੀ ਨੇਰੀ ਲਿਆਉਂਦੇ ਹੋਣੇ।
ਇਹ ਤਾਂ ਹਜੇ ਬਹੁਤ ਛੋਟੇ ਆ, ਇਹ ਤਾਂ ਹਜੇ ਬਹੁਤ ਛੋਟੇ ਆ,
ਭਾਈ ਇੱਕ ਗੱਲ ਹੈ, ਟਰੈਕਟਰ ਸਾਡਾ ਐਨ ਟਿਕਾਣੇ ਲੱਗ ਗਿਆ ਤਾਂ।
ਹਾਂ,
ਇਹ ਤਾਂ ਹਜੇ ਬਹੁਤ ਛੋਟੇ ਆ ਪੱਖੇ। ਉੱਥੇ ਗਿਆ ਵਾ ਇੱਕ ਦਿਨ ਵਿਆਹ ਚਾਚੇ ਦੇ ਮੁੰਡੇ ਨਾਲ, ਉਹ ਤੋਂ ਵੀ ਲੰਬੇ ਲੰਬੇ ਫਰ।
ਇਹ ਵੀ ਅਸੀਂ ਤਾਂ ਪਹਿਲੀ ਵਾਰ ਦੇਖੇ, ਇਹ ਵੀ ਬੜੇ ਲੱਗਦੇ ਆ।
ਅਸੀਂ ਤਾਂ ਪਹਿਲੀ ਵਾਰ ਦੇਖੇ, ਮੈਂ ਤਾਂ ਇਹਨੂੰ ਪੱਖੇ ਲੱਗ।
ਹੁਣ ਇੱਥੇ ਲਾਈ ਆ ਮੈਪ ਬੰਗੇ ਦਾ ਨੇੜੇ ਕਿੱਧਰ ਨੂੰ ਆ ਕਿ ਨਹੀਂ?
ਹਾਂ ਹਾਂ ਜੀ।
ਮੈਂ ਤਾਂ ਹੱਥ ਵੀ ਦੁਖਣ ਲੱਗ ਜਾਂਦਾ ਫੜਿਆ ਵਾ।
ਲੋ ਜੀ ਬਾਈ, ਕਹਿੰਦੇ ਰੋਪੜੇ ਆ ਗਏ, ਸੌਖੇ ਹੀ ਆ ਗਏ।
ਹਾਂ, ਵਧੀਆ ਜੀ।
ਬਿੱਟੂ, ਅੱਜ ਤਾਂ ਟਾਈਮ ਲੱਗਿਆ, ਉਧਰ ਸਮਾਨ ਜ਼ਿਆਦਾ ਰਿਹਾ, ਸ਼ੀਸ਼ੇ ਸੂਸ਼ੇ ਨਾਲ ਚੱਕਰ ਦਾ।
ਨਾ, ਅੱਜ ਦਾ ਹਾਂ ਸਮਾਨ ਜ਼ਿਆਦਾ, ਸ਼ੀਸ਼ੇ ਦਾ ਚੱਕਰ ਉਹਦੇ ਸਮਾਨ ਜ਼ਿਆਦਾ ਦਾ, ਸਫੈਕਾ ਸ਼ੀਸ਼ਾ
ਹਾਂ, ਅੱਜ ਦਾ ਬਾਈ ਖਿੱਚ ਕੇ ਹੀ ਆ ਗਏ ਪਿਆ ਰੋਪੜ ਵਾਲਾ ਬਾਈਪਾਸ ਵਾਲਾ ਪੁਲ ਆ ਬਾਈ।
ਉਧਰ ਭਰਿਆ ਪਿਆ ਤਾਂ।
ਟਾਈਮ ਅਸੀਂ 4 ਵਜੇ ਦਾ ਆਈਡੀਆ ਲੈ ਵੀ ਪਹੁੰਚ ਜੂਗੇ।
ਹਾਂ,
ਹੈਂ, ਪਹੁੰਚ ਗਏ ਮੁੰਡੇ 4 ਵਜੇ।
ਪਹੁੰਚ ਗਿਆ ਪੂਰੇ 4 ਵਜੇ।
ਬਾਕੀ ਠੰਡ ਜੀ ਵੀ ਲੱਗਦੀ ਆ ਬਾਈ ਟਰੈਕਟਰ ਪਰ, ਤੇ ਜਦ ਧੁੱਪ ਜੀ ਪਈ ਆ ਨਾ, ਪੁਲ ਪਾ ਕੇ ਨਜ਼ਾਰਾ ਆ ਗਿਆ, ਸਿੱਧੀ ਪਈ ਆ ਹੁਣ। ਲਓ ਜੀ ਬਾਈ, ਪਹੁੰਚ ਗਏ ਬਿੱਟੂ ਦੀ ਦੁਕਾਨ ਪਰ, ਤੇ ਮੁੰਡੇ ਨੂੰ ਬਿੱਟੂ ਨੇ ਫੋਨ ਕਰਿਆ ਏ, ਕਹਿੰਦਾ ਚਾਬੀ ਲੈ ਕੇ ਆ ਜਾ ਫਟਾ ਦੀ ਫਟ। ਕਿਆ ਕਹਿੰਦਾ ਬੰਦਾ ਪਹੁੰਚ ਗਿਆ?
ਬੰਦਾ ਪਹੁੰਚ ਗਿਆ, ਆ ਗਿਆ ਬੰਦਾ।
ਉਹ ਮੇਰੇ ਮੋਟਰਸਾਈਕਲ ਆ ਇਹ, ਆ ਟਰੈਕਟਰ ਮੇਰਾ ਹੀ ਹੈ।
ਤੇਰੇ ਹੀ ਕਿੱਥੇ ਕੱਢ ਲਿਆ ਇਹ ਅੱਜ।
ਟਰੈਕਟਰ ਇਹ ਬਿੱਟੂ ਬਾਈ ਨੇ ਖਰੀਦ ਲਿਆ, ਇਹ ਸੌਦਾ ਕਰ ਲਿਆ ਇਹਦਾ। ਕਹਿੰਦਾ ਹੁਣ ਮੈਂ ਮਸ਼ੀਨ ਲੱਦ ਕੇ ਜਾਇਆ ਕਰਨੀ, ਕਹਿੰਦਾ ਲੰਬੇ ਟੂਰਾ ਪਰੇ ਰਹਿਣਾ ਹੈ।
ਹਾਂ, ਇਹੀ ਹੁਣ ਆਪਣੇ ਵਾਲੀ ਸਾਈਡ ਨੂੰ ਜਾਏ ਕਰਨਾ ਹੁਣ। ਮੈਂ ਠੀਕ ਹੈ, ਰੂਟਾਂ ਤੇ ਰੱਖ ਲਿਆ
ਹਾਂ,
ਰਾਤ ਹੀ ਉੱਥੇ ਹੀ ਰੱਖਿਆ ਫਿਰ ਇਹ ਨਾਲੇ।
ਹੋਰ ਬਿੱਟੂ, ਥੱਕਿਆ ਤਾਂ ਨਹੀਂ?
ਵਧੀਆ। ਥੱਕ ਗਏ ਭੈਣ ਚੋ ਥੋੜਾ ਸਫ਼ਰ ਦਾ।
ਦੇਖੀ ਟਾਈਮ 4 ਵਜੇ ਤੇ ਆਈਡੀਆ ਲਾਇਆ ਤਾਂ ਆਪਾਂ ਨੇ।
12:30, 12 ਵਜੇ ਤੇ ਤੁਰੇ ਪਏ ਸੀ ਇੱਥੇ।
ਦੇਖੀ ਟਾਈਮ ਲਾਈ ਆਈਡੀਆ, ਦੇਖੀ ਟਾਈਮ 4:30 ਦਾ ਲਾਇਆ ਤਾ ਨਾ, 4 ਵਜੇ ਦਾ।
4 ਵਜੇ ਦਾ, 4 ਵੱਜ ਗਏ।
ਬਹੁਤ ਟਾਈਮ।
ਦੇ ਲੈਣ ਬਿੱਟੂ ਦਾ ਗੈਸ ਪੂਰਾ ਹੈ।
ਮੈਂ ਕਹਿੰਦਾ 4 ਵਜੇ ਪਹੁੰਚਣਾ, ਜੇ ਸਰਬਜੀਤ ਹੁੰਦਾ ਤਾਂ 7 ਵੱਜਣੇ ਤੇ।
ਮੈਂ ਤਾਂ ਖੜ ਵੀ ਨਹੀਂ ਹੁੰਦਾ ਹੈਗਾ।
7 ਵਜੇ
ਸਰਬਜੀਤ ਹੌਲੀ ਚਲਾਉਂਦਾ, ਇਹ ਭਜਾਉਂਦਾ ਥੋੜਾ। ਸਰਬਜੀਤ ਨੇ ਉਦਣ ਭੈਣ ਚ ਰਾਤ ਨੂੰ
ਖਿੱਚ ਕੇ ਲਿਆ ਮੈਂ ਤਾਂ ਆਇਆ ਤਾਂ ਕਿਤੇ ਉਹ ਪਾਰਟੀ ਮਾਰ ਜਾਵੇ ਪਿੱਛੇ ਨੂੰ।
ਬਿੱਟੂ ਅੱਡਾ ਇਹ ਕਰਦਾ ਤੇਰਾ, ਡਾਂਸ ਕਰਦਾ ਹੈ ਅੱਡਾ, ਲਾੜ ਤਾਂ ਕਢਾ ਰੱਖੀ।
ਅੱਡਾ ਤਾਂ ਐ ਟਕ ਟਕ ਭੈਣ ਚੋ ਲਾੜ ਤਾਂ ਦੀ ਟੁੱਟਣੀ ਸੀ।
ਉਹ ਬਾਲਟੀ ਪਹਿਲਾਂ ਪੁੱਠੀ ਹੋ ਗਈ, ਫੇਰ ਸਿੱਧੀ ਹੋ ਗਈ।
ਹਾਂ, ਬਾਲਟੀ ਹੈ ਖਾਲੀ, ਇੱਕ ਵਾਰ ਪੁੱਠੀ ਹੋ ਕੇ ਸਿੱਧੀ ਹੋ ਗਈ।
ਤੂੰ ਐ ਦੇਖ ਲੈ, ਬਾਲਟੀ ਪੁੱਠੀ ਹੋ ਗਈ, ਗਿਰ ਗਈ ਸਾਲੀ, ਆਪਣੇ ਆਪੇ ਸਿੱਧੀ ਹੋ ਗਈ। ਹੁਣ ਦੇ ਲੈ ਵੀ ਕਿਹੜੀ ਸਪੀਡ ਨਾਲ ਆਇਆ ਹੋਣਾ। ਅੱਡੇ ਦੇ ਲੈ ਨੇ ਸਾਰੇ ਪਾਸੇ ਘੁਮਾਤਾ, ਉਹ ਅੱਡਾ ਉਰੇ ਤਾਂ ਉਹ ਫਸ ਗਿਆ ਇੱਧਰ ਆ, ਉਹ ਚਲੇ ਗਿਆ, ਫਿਰ ਉੱਥੇ ਇੱਧਰ ਆ ਗਿਆ, ਫਿਰ ਉਹ ਫਸ ਗਿਆ ਜਾ ਕੇ।
ਅੱਡਾ ਗੱਬੇ ਪਿਆ ਉਹ ਪਿੱਛੇ ਚਲੇ ਗਿਆ। ਇਹਨੇ ਹੌਲੀ ਤਾਂ ਕਰੇ ਨੇ ਸੁਰਜੀਤ ਕੋਲ ਆ ਕੇ। ਬਿੱਟੂ ਜੇ ਮਸ਼ੀਨ ਹੁੰਦੀ ਖੁੱਲੀ।
ਜੇ ਮਸ਼ੀਨ ਹੁੰਦੀ ਲੈ, ਇਹਨੇ ਮਸ਼ੀਨ ਨੇ ਤੋੜ ਦੇਣਾ ਤਾਂ ਉਹ ਜਾਣੀ ਸੀ, ਖੜਦੀ ਜਾਣੀ ਸੀ। ਤਾਂ ਬੰਨੀ ਵੀ ਤਾਂ ਬਚ ਗਈ।